ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਦੇ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਮੁਲਾਜ਼ਮਾਂ ਤੇ ਪੈਨਸ਼ਨ ਸਾਂਝੀ ਫਰੰਟ ਦੇ ਆਗੂ ਜਲੰਧਰ ਰਵਾਨਾ। ਇਸ ਦੇ ਨਾਲ ਹੀ ਪੰਜਾਬ ਮੁਲਾਜ਼ਮਾਂ ਤੇ ਪੈਨਸ਼ਨ ਸਾਂਝੀ ਫਰੰਟ ਵੱਲੋਂ ਅੱਜ ਦੇਸ਼ ਭਰ ਭਾਰਤ ਯਾਦਗਾਰ ਹਾਲ ਜਲੰਧਰ ਵਿਖੇ ਰੱਖ ਗਈ ਹੈ। ਇਸ ਦੇ ਨਾਲ ਹੀ ਕਨਵੈਂਸ 'ਚ ਜ਼ਿਲ੍ਹੇ ਫਰੀਦਕੋਟ ਦੇ ਮੁਲਾਜ਼ਮਾਂ ਨੇ pension Punjab superintendent service class ਫੌਜ ਗਰੰਟੀਮ, ਇਸ ਦੇ ਵਿੱਚ ਹੀ ਪੈਨਸ਼ਨਸ ਯੂਜ਼ਰਸ ਜ਼ਿਲ੍ਹਾ ਫਰੀਦਕੋਟ ਅਤੇ ਗੌਰਮਿੰਟ ਸਰਕਾਰੀ ਟੀਚਰਸ ਯੂਨੀਅਨ ਜ਼ਿਲ੍ਹਾ ਫਿਰੋਜ਼ਪੁਰ ਦੇ ਆਗੂ ਪ੍ਰੇਸ ਚਾਵਲਾ, ਨਛੱਤਰ ਸਿੰਘ ਭਾਨਾ, ਕੁਲਵੰਤ ਸਿੰਘ ਚਾਨੀ, ਬਲਕਾਰ ਸਿੰਘ ਸੋਹਰਤਾ, ਕੁਲਦੀਪ ਸਿੰਘ ਸਹਿਦੇਵਾ, ਰਮੇਸ਼ ਸਿੰਘ, ਇਸ ਦੇ ਨਾਲ ਹੀ ਅਰੋੜਾ, ਤਰਸੇਮ ਸਿੰਘ ਨੂਰੂ, ਇਸ ਦੇ ਨਾਲ ਆਦਿ ਰਵਾਨਾ ਹੋਏ ਹਨ। ਆਗੂ ਨੇ ਦੱਸਿਆ ਕਿ ਮੌਜੂਦ ਕੇਂਦਰ ਹੁਕਮਾਂ ਮੋਦੀ ਸਰਕਾਰ ਵੱਲੋਂ ਪੰਜਾਬ ਦੀ ਸਰਕਾਰ ਲਗਾਤਾਰ ਇਸ ਹੁਕਮ ਦੀ ਮੰਨ ਰਹੇ ਹਨ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।